ਫਿਲਮਾਂ ਨੇ ਤੇ ਥੀਏਟਰ ਨੇ ਮੈਨੂੰ ਸਾਰੀ ਵਰਡ ਕਮਾਤੀ ਐਡੇ ਵੱਡੇ ਅਦਾਕਾਰ ਹੂੰ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ ਨੇ ਮੇਰੇ ਨਾਲ ਇਸ ਵੇਲੇ ਮੌਜੂਦ ਬਸ ਕਰ ਰਹੇ ਹਾਂ ਤੇ ਕਿਸੇ ਨੂੰ ਮੈਸੇਜ ਕਰਨਾ ਹੋਵੇ ਉਹ ਕਰ ਲੈਨੇ ਬਾਕੀ ਤਾਂ ਇਹਨਾਂ ਵਿੱਚ ਕੁਝ ਨਹੀਂ ਹੈ ਹਲਵੇ ਸੋਚੋ ਨਹੀਂ ਬੈਠ ਕੇ ਸਿਰ ਥੋੜੀ ਜਿਹੀ ਵੇਲੀ ਹੋਈ ਹੈ ਅਜੇ ਸੋਚਣ ਦਾ ਮੌਕਾ ਨਹੀਂ ਮਿਲਿਆ ਵੀ ਇਹ ਚ ਮੈਨੂੰ ਕੀ ਅੱਛਾ ਹੈ ਤੁਸੀਂ ਪੁਰਾਣੇ ਐਕਟਰ ਨੂੰ ਦੇਖ ਲਓ ਹੋਰ ਐਕਟਰਸ ਨੂੰ ਦੇਖ ਏਕਟਰਸ ਨੂੰ ਦੇਖ ਲਓ ਵੀ ਟਾਈਮ ਲਾਇਆ ਹੈ ਵਕਤ ਲੱਗਿਆ ਹੈ ਉਹ ਕਹਾਣੀਆਂ ਚੱਲੀਆਂ ਪਰ ਉਸ ਚੀਜ਼ ਨਾਲ ਜੁੜੇ ਰਹੇ ਨੇ ਮੈਨੂੰ ਕਦੇ ਕਦੇ ਕਿਸੇ ਗੱਲ ਪਿੱਛੇ ਰੁਕਿਆ ਨਹੀਂ ਬਸ ਉਹਨਾਂ ਨੂੰ ਲੱਗਦਾ ਵੀ ਇਹ ਸਭ ਜੋ ਕੁਝ ਕਰੂਗੀ ਠੀਕ ਹੀ ਕਰੂਗੀ ਇਹ ਨਹੀਂ ਵੀ ਵੀ ਫਟਾਫਟ ਕੋਈ ਵੀ ਅਚੀਵ ਕਰਨ ਵਾਸਤੇ ਕੋਈ ਵੀ ਗਲਤ ਕਦਮ ਚੁੱਕੇ 사ਸ਼ੀਕਾਲ ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਮੈਂ ਗगन ਸ਼ੁਕਲਾ ਪੰਜਾਬ ਅਤੇ ਪੰਜਾਬੀ ਲਈ ਬੇहद ਮਾਨ ਵਾਲੀ ਗੱਲ ਹੈ ਕਿਉਂਕਿ ਅਦਾਕਾਰੀ ਦੇ ਖੇਤਰ ਦਾ ਜ਼ਿਕਰ ਕਰਾਂ ਤਾਂ ਅਦਾਕਾਰੀ ਦੇ ਖੇਤਰ ਵਿੱਚ ਵੱਡੇ ਪੱਧਰ ਤੇ ਜੇ ਗੱਲ ਕੀਤੀ ਜਾਵੇ ਤਾਂ ਲੰਬੇ ਅਰਸੇ ਤੋਂ ਬਾਅਦ ਪਦਮਸ਼ਰੀ ਅਵਾਰਡ ਮੈਡਮ ਨਿਰਮਲ ਰਿਸ਼ੀ ਜੀ ਨੂੰ ਮਿਲਿਆ ਤਾਂ ਮੈਂ ਇਹਨਾਂ ਗੱਲਬਾਤ ਦੇ ਲਈ ਮੌਜੂਦ ਨੇ ਮੈਮ ਪਹਿਲਾਂ ਤੋਂ ਬਹੁਤ ਸਵਾਗਤ ਹੈ ਜੀ ਥੈਂਕ ਯੂ ਬਿਲਿ ਨਾਲੇ ਬਹੁਤ ਬਹੁਤ ਵਧਾਈਆਂ ਢੇਰ ਸਾਰੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਮੈਨੂੰ ਇਕੱਲੀ ਨੂੰ ਨਹੀਂ ਸਾਡੇ ਸਾਰੇ ਫਿਲਮ જગਤ ਨੂੰ ਵਧਾਈਆਂ ਕਹਿੰਦੇ ਸਾਹਿਬਾ ਹੱਥ ਵਧਾਈਆਂ ਨੇ ਜੇ ਸਪਾਵਟਸ ਦੇਵੇ ਤਾਂ ਕੀ ਲੱਗਦਾ ਪਹਿਲਾਂ ਤਾਂ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਤਾਂ ਪਹਿਲਾ ਰਿਐਕਸ਼ਨ ਕੀ ਸੀਗਾ ਤੁਹਾਡਾ ਮੈਂ ਮੈਂ ਐਵੇਂ ਸੋਚੀ ਸੀ ਮੈਨੂੰ ਇਹ ਕਿਵੇਂ ਮਿਲ ਸਕਦਾ ਹੈ મતલਬ ਐਂ ਕਿਉਂ ਦਿੰਦਾ ਮੈਨੂੰ ਇਹ ਮੇਰਾ ਇਹ ਰਿਐਕਸ਼ਨ ਸੀਗਾ ਫਿਰ ਮੈਨੂੰ ਅਛਾ ਵੀਰ ਜੀ ਇਹ ਮੈਨੂੰ ਲੁਕਣ ਪੁੱਛਿਆ ਵੀ ਮੈਨੂੰ ਜਿਹੜੇ ਇੱਕ ਦੋ ਜਣੇ ਸਿਵੀ ਪਦਮਸ਼ਰੀ ਅਵਾਰਡ ਕਿਉਂਕਿ ਮੈਂ ਬਹੁਤਾ ਇਹਨਾਂ ਚੀਜ਼ਾਂ ਦੀ ਗਈ ਨਹੀਂ ਨਾ ਤੇ ਫਿਰ ਮੈਨੂੰ ਲੱਗਿਆ ਕਿ ਵੀ ਬਹੁਤ ਅੱਛੀ ਗੱਲ ਹੈਗੀ ਹੈ ਇੱਕ ਤਾਂ ਦੇਖੋ ਪਦਮਸ਼ਰੀ ਬਹੁਤ ਵੱਡੀ ਗੱਲ ਹੁੰਦੀ ਹੈ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਦੋਂ ਘਰੇ ਬੈਠ ਕੇ ਸੋਚਦੇ ਹਾਂ ਤਾਂ ਇੱਕ ਲੰਮਾ ਸਫ਼ਰ ਹੈ ਤੁਹਾਡਾ ਲੱਗਦਾ ਕਹਿੰਦੇ ਸਬਰ ਨੂੰ ਫਲ ਮਿੱਠਾ ਸੋਚੇ ਤਾਂ ਤਾਂ ਮੈਨੂੰ ਮੌਕੇ ਹੀ ਨਹੀਂ ਮਿਲੇ ਫੋਨ ਇੰਟਰਵਿਊਸ ਚੱਲ ਨਹੀਂ ਹਲਵੇ ਸੋਚੀ ਹਾਂ ਕਿ ਬੈਠ ਕੇ ਸੋ ਥੋੜੀ ਜਿਹੀ ਵੈਲੀ ਹੋਈ ਹੈ ਅਜੇ ਸੱਚੇ ਦਾ ਮੌਕਾ ਨਹੀਂ ਮਿਲੇ ਵੀ ਇਹ ਜਿਹ ਮੈਨੂੰ ਕੀ ਚਾਹੀਏ ਕਿਵੇਂ ਮੈਨੂੰ ਪਰ ਮੈਨੂੰ ਇਹ ਲੱਗਦਾ ਵੀ ਲੋਕਾਂ ਦਾ ਰਿਸਪੌਂਸ ਇਟ ਦਾ ਤਗੜਾ ਨਾ ਮੈਂ ਪਤਾ ਨਹੀਂ ਮੈਂ ਦੱਸ ਨਹੀਂ ਸਕਦੀ ਵੀ ਲੋਕ ਮੈਨੂੰ ਇੰਨਾ ਪਿਆਰ ਕਰਦੇ ਨੇ ਤੇ ਤੁ ਤੁਹਾਡਾ ਅਗਰ ਮੈਂ ਅਦਾਕਾਰੀ ਦਾ ਕੈਰੀਅਰ ਦਾ ਜ਼ਿਕਰ ਕਰਾਂ ਰਿਸ਼ੀ ਮੈਮ ਤਾਂ ਬਹੁਤ ਲੰਬਾ ਸਫਰ ਹੈ ਤਾਂ ਇੱਕ ਕਹਿੰਦੇ ਇੱਕ ਰਾਤ ਇਕ ਰਾਤ ਦੀ ਸਕਸੈਸ ਨਹੀਂ ਹੁੰਦੀ ਤਾਂ ਬਹੁਤ ਮਿਹਨਤ ਹੁੰਦਾ ਰਾਤੋਂ ਰਾਤ ਜਾਗਣਾ ਉਮਰ ਦਰਾਜ਼ ਵੀ ਹੋ ਗਈਆਂ ਹਾਂ ਇਹ ਤਾਂ ਹੈ ਬੇਰਾਤਰਾ ਜਾਗਣਾ ਵੀ ਸਫਰ ਕਰਨਾ ਤੇ ਥੀਏਟਰ ਚ ਵੀ ਅਸੀਂ ਮੈਂ ਜਿੱਕਰੀ ਕਰਦੇ ਹੁੰਦੇ ਸੀ ਕਿਤੇ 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 ਕਿੱਥੇ ਕਿੱਥੇ ਨਹੀਂ ਗਏ ਅਸੀਂ ਥੀਏਟਰ ਚ ਤੇ ਕਿੰਨੇ ਕਿੰਨੇ ਇੱਕ ਇੱਕ ਪਲੇ ਦੇ ਕਿੰਨੇ ਕਿੰਨੇ ਅਸੀਂ ਪਲੇ ਮਤਲਬ ਰਿਪੀਟ ਨਹੀਂ ਕੀਤੇ ਸਾਰੇ ਵਰਡ ਚ ਤੇ ਫਿਰ ਇੰਡੀਆ ਚ ਬਥੇਰੇ ਕੀਤੇ ਆ ਫਿਰ ਅਸੀਂ ਫਿਲਮਾਂ ਚ ਵੀ ਬਹੁਤ ਤਾਂ ਆ ਗਈਆਂ ਜੇ ਤੁਸੀਂ ਬਹੁਤ ਵੀ ਆਪ ਦਾ ਬੰਦਾ ਨਹੀਂ ਜਾ ਸਕਦਾ ਪਰ ਫਿਲਮਾਂ ਨੇ ਤੇ ਥੀਏਟਰ ਨੇ ਮੇਨਸਾਰੀ ਵਰਡ ਕਮਾਤੀ ਅੱਛਾ ਜੂ ਨਵੇਂ ਆਰਟਿਸਟ ਹੁਣ ਆ ਰਹੇ ਨੇ ਫਿਲਮ ਜਗਤ ਦੇ ਵਿੱਚ ਉਹਨਾਂ ਦੇ ਲਈ ਕੀ ਕੀ ਕਹਿਣਾ ਚਾਹੁੰਦੇ ਹਾਂ ਕਿਉਂਕਿ ਰਾਤੋਂ ਰਾਤ ਉਹ ਸਕਸੈਸ ਚਾਹੁੰਦੇ ਨੇ ਰਾਤੋਂ ਰਾਤ ਹਿੱਟ ਹੋਣਾ ਚਾਹੁੰਦੇ ਨੇ ਲੱਗਦਾ ਕਿ ਰਿਸ਼ੀ ਮੈਮ ਸ਼ਾਰਟਕਟ ਦਾ ਕੋਈ ਰਸਤਾ ਹੈ ਸ਼ਾਰਟਕਟ ਦਾ ਰਸਤਾ ਨਹੀਂ ਤੁਸੀਂ ਪੁਰਾਣੇ ਐਕਟਰ ਨੂੰ ਦੇਖ ਲਓ ਹੋਰ ਐਕਟਰਸ ਨੂੰ ਦੇਖ ਐਕਟਰਸ ਨੂੰ ਦੇਖ ਲਓ ਵੀ ਟਾਈਮ ਲਾਇਆ ਵਕਤ ਲੱਗਿਆ ਉਹ ਕਹਾਈਆਂ ਚੱਲੀਆਂ ਪਰ ਉਸ ਚੀਜ਼ ਨਾਲ ਜੁੜੇ ਰਹੇ ਨੇ ਐ ਨਹੀਂ ਵੀ ਅੱਜ ਕਰਕੇ ਕੱਲ ਨੂੰ ਮਸ਼ਹੂਰੀ ਲੈ ਲੈਣ ਫਿਰ ਥੋੜੇ ਦਿਨ ਕੰਮ ਕਰਕੇ ਫਿਰ ਕਾਨੂੰ ਵੀ ਮਸ਼ਹੂਰੀ ਤਾਂ ਮਿਲਣੀ ਅਸੀਂ ਹਾਰ ਗਏ ਆ ਵੀ ਬਹਿ ਜਾਣ ਐ ਨਹੀਂ ਬਸ ਲੱਗੇ ਰਹੋ ਦੇਖੇ ਰਹੋ ਮੈਮ ਫੋਨ ਟੁੱਟਦਾ ਐ ਐਡੇ ਵੱਡੇ ਅਦਾਕਾਰ ਹਾਂ ਹਾਂ ਇਹ ਟੀਮ ਐਂ ਸ਼ੇਅਰ ਕਰ ਦਵਾ ਜੇ ਤੈ ਕਹਿੰਦੇ ਹੋ ਕਰਦੇ ਮੈਨੂੰ ਕੀ ਫਰਕ ਪੈਂਦਾ ਅੱਛਾ ਇਹ ਸਿੰਪਲ ਸਿਟੀ ਦੇਖੋ ਇੱਕ ਚੀਜ਼ ਦਿਖਾਉਣਾ ਤੁਹਾਨੂੰ ਪਦਮ ਸ਼੍ਰੀ ਨਿਰਮਲ ਨਿਰਮਲ ਰਿਸ਼ੀ ਜੀ ਨੇ ਮੇਰੇ ਨਾਲ ਇਸ ਵੇਲੇ ਮੌਜੂਦ ਬਸ ਕਰ ਰਹੇ ਨਹੀਂ ਉਹ ਵੀ ਦਿਖਾ ਦਿੰਨੇ ਆ ਪਰ ਇੱਕ ਚੀਜ਼ ਹੈ ਬਹੁਤ ਬਹੁਤ ਚੰਗੀ ਚੀਜ਼ ਲੱਗੀ ਮੈਨੂੰ ਬਹੁਤ ਤਾਂ ਬਲੀਵ ਨਹੀਂ ਕਰਦੀ ਨਾ ਚੀਜ਼ ਸਿਰਫ ਮੈਸੇਜ ਹੀ ਲੈਣੀ ਹੁੰਨੀ ਆ ਤੇ ਕਿਸੇ ਨੂੰ ਮੈਸੇਜ ਕਰਨਾ ਹੋਵੇ ਉਹ ਕਰ ਲੈਣੇ ਬਾਕੀ ਤਾਂ ਇਹਨਾਂ ਵਿੱਚ ਕੁਝ ਨਹੀਂ ਹੈ ਪਰ ਸਾਪਨੇ ਤਾਂ ਲੋਕ ਸ਼ੋਅ ਆਫ ਹੀ ਬਹੁਤ ਕਰਦੇ ਨੇ ਤੁਹਾਡੀ ਤੁਹਾਡੀ ਇੰਡਸਟਰੀ ਚ ਬਹੁਤ ਕਰਦੇ ਨੇ ਸ਼ੋਰ ਓਪਨਿੰਗ ਕਰਦੇ ਹੋ ਉਹਨਾਂ ਨੂੰ ਜ਼ਰੂਰਤ ਹੋਊਗੀ ਮੈਨੂੰ ਇੰਨੀ ਜ਼ਰੂਰਤ ਨਹੀਂ ਲੋੜਾਂ ਘਟ ਨੇ ਤੇ ਬਹੁਤ ਇਹ ਆਪਣੇ ਲੋਕਾਂ ਦੀ ਬਹੁਤ ਸਿੱਖਣ ਦੀ ਚੀਜ਼ ਹੈ ਪਦਮਸ਼ਰੀ ਨਿਰਮਰ ਰਿਸ਼ੀ ਜੀ ਮੌਜੂਦ ਨੇ ਤਾਂ ਦੇਖ ਲੋ ਪਹਿਲੇ ਪਦਮਸ਼ਰੀ ਹੋਈ ਸੀ ਪਦਮਸ਼ਰੀ ਨਾ ਕੋ ਹਾਲੇ ਮੈਂ ਹੋਈ ਨਹੀਂ ਹੁਣ ਵਾਲੇ ਹੂੰ ਤਾਕੀ ਤੈਨੂੰ ਕਿਤੇ ਮੈਮ ਦੇਖਿਆ ਜਾਵੇ ਤਾਂ ਪਰਿਵਾਰ ਦੇ ਨਾਲ ਇਹ ਖੁਸ਼ੀ ਸਾਂਝੀ ਕੀਤੀ ਘਰੋਂ ਕਿਸ ਤਰ੍ਹਾਂ ਦੇ ਰਿਐਕਸ਼ਨ ਸੇ ਬਹੁਤ ਅੱਛੇ ਬਹੁਤ ਜੇ ਸਾਰੇ ਬਹੁਤ ਖੁਸ਼ ਹੈ ਪਰ ਉਹਨਾਂ ਨੂੰ ਇਹ ਨਹੀਂ ਬਦਦਮੀ ਵਿੱਚ ਕੀ ਕੀ ਹੈ ਪਰ ਉਹ ਬਸ ਖੁਸ਼ ਹੈ ਵੀ ਸਾਡੀ ਭੂਆ ਜੀ ਨੂੰ ਸਾਡੀ ਭੈਣ ਨੂੰ ਵੀ ਅਵਾਰਡ ਮਿਲ ਰਿਹਾ ਮੇਰੇ ਬ੍ਰਦਰ ਮੇਰੇ ਫਰਾਂ ਪੱਬੀ ਸਭ ਸਭ ਖੁਸ਼ ਨਹੀਂ ਮਿਲਿਆ अच्छा निर्मल ऋषि ਤੋਂ ਪਦਮਸ਼ਰੀ ਨਿਰਮਲ ਰਿਸ਼ੀ ਦਾ ਸਫ਼ਰ ਦਾ ਜ਼ਿਕਰ ਕਰਾਂ ਤਾਂ ਇਹਦੇ ਵਿੱਚ ਪਰਿਵਾਰ ਦਾ ਕਿੰਨਾ ਵੱਡਾ ਯੋਗਦਾਨ ਹੈ ਪਰਿਵਾਰ ਦਾ ਸਾਰਾ ਯੋਗਿਆਨਾ ਹੈ ਉਹਨਾਂ ਨੇ ਮੈਨੂੰ ਕਦੇ ਕਦੇ ਕਿਸੇ ਗੱਲ ਪਿੱਛੇ ਰੋਕਿਆ ਨਹੀਂ ਬਸ ਉਹਨਾਂ ਨੂੰ ਲੱਗਦਾ ਵੀ ਇਹ ਸਭ ਜੋ ਕੁਝ करूंगी ਠੀਕ ਹੀ करूंगी ਗਲਤ ਤਾਂ ਨਹੀਂ ਸਕਦੀ ਔਰ ਮੈਂ ਗਲਤ ਕੀਤਾ ਵੀ ਕੁਝ ਨਹੀਂ ਮੈਂ ਤਾਂ ਤੁਰ ਹੀ ਆਈਆਂ ਬਸ ਚਲਦੀ ਆਈਆਂ ਆਪਣੇ ਰਾਹ ਤੇ ਮੈਂ ਕੋਈ ਇੱਧਰ ਉੱਧਰ ਨਹੀਂ ਦੇਖਿਆ ਬਸ ਈਮੇ ਜੀ ਕਰੀ ਉਹਨਾਂ ਨੂੰ ਭਰੋਸਾ ਸੀ ਮੇਰੇ ਤੇ اچھا ਮੇਰਾ ਆਖਰੀ ਸਵਾਲ ਹੈ ਤੁਸੀਂ ਬਿਜ਼ੀ ਹੋ ਔਰਤਾਂ ਦੇ ਲਈ ਕਿੰਨਾ OK ਇਸ ਫੀਲਡ ਦੇ ਵਿੱਚ ਕਿਉਂਕਿ ਜਿਸ ਤਰ੍ਹਾਂ ਦੇ ਰਿਐਕਸ਼ਨਸ ਬਾਹਰ ਨਿਕਲ ਕੇ ਆਉਂਦੇ ਨੇ ਤਾਂ ਤੁਸੀਂ ਕਿ ਲੰਬਾ ਤਜਰਬਾ ਹੋ ਗਿਆ ਨਵੀਆਂ ਕੁੜੀਆਂ ਲਈ ਖਾਸ ਤੌਰ ਤੇ ਕਿੰਨੀ ਸੇਫ ਫੀਲਡ ਹੈ ਤੇ ਕਿੰਨਾ ਹੁਣ ਤੁਹਾਡਾ ਤਜਰਬਾ ਹੋ ਗਿਆ ਕੀ ਉਹਨਾਂ ਨੂੰ ਸੁਜੈਸ਼ਨ ਹੈ ਦੇਖੋ ਜੀ ਸੇਫ ਤਾਂ ਬੰਦਾ ਆਪਣੇ ਆਪ ਪੈਨੋ ਰੱਖ ਸਕਦਾ ਜੇ ਰੱਖਣਾ ਚਾਹੇ ਤਾਂ ਇਹ ਨਹੀਂ ਵੀ ਬੀਬੀ ਫਟਾਫਟ ਕੋਈ ਵੀ ਚੀਜ਼ ਕਰਨ ਵਾਸਤੇ ਕੋਈ ਵੀ ਗਲਤ ਕਦਮ ਚੁੱਕੇ ਨਾ ਚੁੱਕੋ ਰਹ ਰਹਦੇ ਹੋ ਛੱਡ ਦਿਓ ਉਸ ਚੀਜ਼ ਨੂੰ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਸਰ ਗਲਤ ਕੰਮ ਹੈ ਤੇ ਬਾਕੀ ਰੱਬ ਤੇ ਬੜਾ ਭਰੋਸਾ ਗੋਡ ਇਜ਼ एवरीथिंग ਅਰਬ ਤੇ ਬਹੁਤ ਭਰੋਸਾ ਰੱਬ ਜੋ ਕਰਦਾ ਅੱਛੇ ਲਈ ਕਰਦਾ ਜਦੋਂ ਵੀ ਕਰਦਾ ਵਟ ਏਵਰੀ ਡਸ ਡਸ ਅ ਬੈਸਟ ਐਂਡ ਵੈਨ ਏਵਰੀ ਡਸ ਡਸ ਨਟ ਬੈਸਟ ਅਸੀਂ ਉਹਨਾਂ ਤੇ ਭਰੋਸਾ ਰੱਖਦੇ ਹਾਂ ਤਾਂ ਫਿਰ ਕੁਛ ਨਾ ਕੁਛ ਚੰਗਾ ਦਿੱਥੋਂ ਨੂੰ ਕਿਸੇ ਨਾ ਕਿਸੇ ਵੇੜ ਤੇ ਦਿੰਦਾ ਹੀ ਹੈ ਬਹੁਤ ਮਿਹਰਬਾਨੀ ਮੈਮ ਬਿਜ਼ੀ ਸ਼ਡਿਊਲ ਚ ਸਾਨੂੰ ਸਮਾਂ ਦੇਣ ਦੇ ਲਈ ਤਾਂ ਇੱਕ ਵਾਰ ਫੇਰ ਤੁਹਾਨੂੰ ਢੇਰ ਸਾਰੇ ਮੁਬਾਰਕਾਂ ਜੀ ਥੈਂਕ ਯੂ ਬੇਟੀ ਬਹੁਤ ਬਹੁਤ ਸ਼ੁਕਰੀਆ ਸੋ ਮੈਡਮ ਨਿਰਮਲ ਜੀ ਸਾਡੇ ਨਾਲ ਮੌਜੂਦ ਸੀਗੇ ਸਾਦਗੀ ਦਿਖਾਈਏ ਤੁਹਾਨੂੰ ਕਿ ਸਾਦਗੀ ਅਗਰ ਤੁਹਾਡੇ ਸ਼ਬਦਾਂ ਦੇ ਵਿੱਚ ਤੁਹਾਡੇ ਕਿਰਦਾਰ ਦੇ ਵਿੱਚ ਸਾਦਗੀ ਹੈ ਤਾਂ ਤੁਹਾਨੂੰ ਪਰਮਾਤਮਾ ਵੱਡੀਆਂ ਵੱਡੀਆਂ ਉਪਲਬਧੀਆਂ ਦੇ ਨਾਲ ਨਵਾਸਦਾ ਫੋਨਿਕ ਬਹੁਤ ਛੋਟੀ ਜੀ ਚੀਜ਼ ਹੈ ਕਹਿੰਦੇ ਸਿਰਫ ਇਹ ਮੈਸੇਜ ਕਨੈਕਟ ਕਰਨ ਦਾ ਮੇਰਾ ਜ਼ਰੀਆ ਹੈ ਤਾਂ ਇੱਕ ਲੰਬਾ ਸਫਰ ਹੁੰਦਾ ਹੈ ਅਗਰ ਤੁਸੀਂ ਕੋਈ ਬੜੀ ਅਚੀਵਮੈਂਟ ਕਰਨੀ ਹੈ ਤਾਂ ਉਹਦੇ ਲਈ ਪੰਡੇ ਲੰਬੇ ਜਰੂਰ ਹੁੰਦੇ ਨੇ ਉਹਦੇ ਲਈ ਤੁਹਾਡੀ ਸਥਿਰਤਾ ਤੁਹਾਡੀ ਮਾਨਸਿਕਤਾ ਜਿਹੜੀ ਆ ਉਹ ਦਰਹੋਣੀ ਬਹੁਤ ਜ਼ਰੂਰੀ ਹੈ ਕੈਮਰਾਮੈਨ ਰੋਸ਼ਨ ਨਾਲ ਗगन ਸ਼ੁਕਲਾ ਡੇਲੀ ਪੋਸਟ ਪੰਜਾਬੀ